ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਾਲਕ ਦੀ ਬਿਜਾਈ ਕਰ ਰਹੇ ਸੀ ਤੇ ਜਿਵੇਂ ਪਹਿਲਾਂ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਆਪਾਂ ਐਡਵਾਂਟਾ ਦੀ ਜਿਹੜੀ ਪਾਲਕ ਆ ਇਹ ਲਾ ਰਹੇ ਹਾਂ। ਇਹ ਦੋਸਤੋ ਅੱਧਾ ਕਿਲੋ ਦਾ ਪੈਕਟ ਆ 160 ਰੁਪਏ ਦਾ, ਤੇ ਇੱਕ ਆ ਪਹੂਜਾ ਦੀ ਇਹ 65 ਰੁਪਏ ਦਾ ਪੈਕਟ ਆ ਅੱਧਾ ਕਿਲੋ ਦਾ। ਠੀਕ ਆ ਜਿਹੜੀ ਇਹ ਹੁਣ ਆਪਾਂ ਜਿਵੇਂ ਹੁਣ ਆ ਤੁਸੀਂ ਵੱਟਾਂ ਪਾਈਆਂ ਦੇਖ ਰਹੇ ਹੋ, ਆ ਜਿਵੇਂ ਹੁਣ ਵੱਟਾਂ ਪਾਈਆਂ ਹੋਈਆਂ ਨੇਗੀਆਂ ਆਪਣੀਆਂ, ਇਹ ਵੱਟਾਂ ਤੇ ਨਾ ਇਹ 2 ਕਿਲੋ ਵਿੱਘੇ ਦੀ ਲੱਗਦੀ ਹੈਗੀ, 2 ਕਿਲੋ ਵਿੱਘੇ ਦੀ ਲੱਗਦੀ ਆ ਇਹ। ਜੇ ਆਪਾਂ ਕਿਆਰੀਆਂ ਬਣਾ ਕੇ, ਜਿਵੇਂ ਪੂਰੀ ਕਿਆਰੀ ਹਨਾ ਬਣਾ ਕੇ ਬੀਜਦੇ ਨੇ ਵਿੱਚ ਬਹੁਤ ਲੋਕ, ਉਹ 4 ਕਿਲੋ ਵਿੱਘੇ ਦੀ ਲੱਗਦੀ ਆ ਸਾਡੇ ਏਰੀਏ ਦੇ ਵਿੱਚ। ਹੁਣ ਇਹਨੂੰ ਅਸੀਂ ਦੋਸਤੋ ਤੁਹਾਨੂੰ ਬਿਜਾਈ ਬਾਰੇ ਵੀ ਦੱਸਦੇ ਹਾਂ ਵੀ ਕਿਵੇਂ ਬਿਜਾਈ ਕਰਦੇ ਆ ਇਹਦੀ। ਬੜੇ ਸੌਖੇ ਜਿਹੇ ਤਰੀਕੇ ਨਾਲ ਬਿਜਾਈ ਹੈਗੀ। ਅਲੱਗ-ਅਲੱਗ ਬੀਜਾਂਗੇ ਇਹ ਆਪਾਂ ਦੋਨੇ ਵੀ, ਇੱਕ ਸਸਤੇ ਵਾਲਾ ਇੱਕ ਮਹਿੰਗੇ ਵਾਲਾ। ਇਹ ਜਿਹੜਾ ਐਡਵਾਂਟਾ ਦਾ ਆਪਾਂ ਇੱਧਰ ਲਾ ਰਹੇ ਹਾਂ ਤੇ ਇੱਧਰ ਦਿਖਾਵਾਂਗੇ ਤੁਹਾਨੂੰ। ਜਿਵੇਂ ਇਹਦਾ ਸਿੱਟਾ ਦੇਤਾ ਇਦਾਂ ਵੱਟਾਂ ਪਾ ਕੇ, ਉਸ ਤੋਂ ਬਾਅਦ ਸਿੱਟਾ ਦੇਤਾ। ਸਿੱਟਾ ਦੇਣ ਤੋਂ ਬਾਅਦ ਜਿਵੇਂ ਆਹ ਵੱਟਾਂ ਪਾਈਆਂ ਹੋਈਆਂ ਨੇ ਡਬਲ ਜਿੰਦਰੇ ਨਾਲ, ਆਹ ਜਿੰਦਾ ਵੀ ਦਿਖਾਇਓ। ਤੇ ਜਿਵੇਂ ਹੁਣ ਘੱਟ ਜਗ੍ਹਾ 'ਚ ਆਪਾਂ ਹੱਥਾਂ ਵਾਲੇ ਜਿੰਦੇ ਨਾਲ ਵੀ ਲਾ ਸਕਦੇ ਹਾਂ ਨਾ। ਵੱਟਾਂ ਪਾ ਕੇ, ਵੱਟਾਂ ਪਾਉਣ ਤੋਂ ਬਾਅਦ ਸਿੱਟਾ ਦੇਤਾ, ਉਸ ਤੋਂ ਬਾਅਦ ਹਨਾ ਇੱਕ ਸਾਈਡ ਤੋਂ ਮਿੱਟੀ ਜਿਹੜੀ ਚੱਕ ਕੇ ਆ ਵੱਟ ਦੇ ਉੱਪਰ ਲਾਤੀ, ਜਿੰਨਾ ਵੀ ਖਾਲੀਆਂ ਦੇ ਵਿੱਚ ਪਾਲਕ ਦਾ ਬੀਜ ਹੋਊਗਾ ਉੱਪਰ ਲੱਗ ਜੂਗਾ। ਤੇ ਸਾਡੇ ਕੋਲ ਟਾਈਮ ਘੱਟ ਸੀ ਦੋਸਤੋ, ਇਸ ਕਰਕੇ ਹੁਣ ਆਪਾਂ ਇੱਕ ਵਾਰੀ ਵੱਟਾਂ ਪਾਤੀਆਂ ਡਬਲ ਜਿੰਦਰੇ ਨਾਲ। ਹੁਣ ਦੁਬਾਰੇ ਫੇਰ ਸਿੱਟਾ ਦੇਣ ਤੋਂ ਬਾਅਦ ਇੱਕ ਵਾਰੀ ਫੇਰ ਪਤਲੀ ਪਤਲੀ ਜਿਹੀ ਮਿੱਟੀ ਉੱਪਰ ਮੋੜ ਦਾਂਗੇ, ਜਿੰਨਾ ਵੀ ਖਾਲੀਆਂ ਦੇ ਵਿੱਚ ਬੀਜ ਆ ਪਾਲਕ ਦਾ ਸਾਰਾ ਉੱਪਰ ਆ ਜੂ। ਤੇ ਉਸ ਤੋਂ ਬਾਅਦ ਤੁਹਾਨੂੰ ਜਰਮੀਨੇਸ਼ਨ ਦਾ ਵੀ ਦਿਖਾਵਾਂਗੇ ਵੀਡੀਓ ਪਾ ਕੇ ਵੀ ਕਿਵੇਂ ਆਪਣੀ ਜਿਹੜੀ ਪਾਲਕ ਦੀ ਜਰਮੀਨੇਸ਼ਨ ਹੋ ਰਹੀ ਆ, ਵੀ ਐਡਵਾਂਟਾ ਦਾ ਵੀ ਕਿਵੇਂ ਦਾ, ਪਹੂਜਾ ਦਾ ਵੀ ਕਿਵੇਂ ਦਾ, ਸਾਰੀ ਵੀਡੀਓ ਤੁਹਾਡੇ ਨਾਲ ਹਨਾ ਟਾਈਮ ਟਾਈਮ ਤੇ ਆਪਾਂ ਅਪਡੇਟ ਕਰਦੇ ਰਹਾਂਗੇ ਦੋਸਤੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਆਪਣੀ ਜ਼ਰੂਰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।